ਤੇ ਇੱਥੇ ਆਪਾਂ ਆਈਸ਼ਰ ਕੰਪਨੀ ਦਾ CPCP 4+ generator ਲੈ ਕੇ ਆਏ ਹੋਏ ਹਾਂ, ਜਿਹਦੇ ਵਿੱਚ ਜਿਹੜਾ ਇੰਜਨ ਦੇਖ ਰਹੇ ਹੋ, ਇਹ ਸਵੀਡਨ ਦੀ ਟੈਕਨੋਲੋਜੀ ਵੋਲਵੋ ਕੰਪਨੀ ਦੀ, ਔਰ ਵਿਦਇਨ ਇੰਡੀਆ ਜਿਹੜਾ ਆਈਸ਼ਰ ਕੰਪਨੀ ਦਾ ਜੁਆਇੰਟ ਵੈਂਚਰ ਉਹ ਵੋਲਵੋ ਕੰਪਨੀ ਦੇ ਨਾਲ ਹੈ। ਔਰ ਇਹ ਟੈਕਨੋਲੋਜੀ ਇੰਜਨ ਦੀ ਤੁਸੀਂ ਚੈੱਕ ਕਰੋਗੇ, ਵੋਲਵੋ ਕੰਪਨੀ ਦਾ ਇੰਜਨ ਹੈ ਇਹ। ਔਰ ਉਸ ਤੋਂ ਬਾਅਦ ਜਿਹੜਾ ਅਲਟਰਨੇਟਰ ਅਸੀਂ ਇਹਦੇ 'ਚ ਯੂਜ਼ ਕਰ ਰਹੇ ਹਾਂ, ਸਟੈਮਫੋਰਡ ਕੰਪਨੀ ਦਾ ਅਲਟਰਨੇਟਰ ਹੈ। ਮੈਂ ਸਨਰਾਈਜ਼ ਪਾਵਰ ਟੈਕਨੋਲੋਜੀ ਤੋਂ ਗੱਲ ਕਰ ਰਿਹਾ, ਮਨਿੰਦਰ ਸਿੰਘ ਮੇਰਾ ਨਾਮ ਹੈ ਜੀ। ਔਰ ਆਪਾਂ ਇਹ ਮੈਕ ਆਟੋ ਐਗਜ਼ੀਬਿਸ਼ਨ ਤੇ ਆਏ ਹੋਏ ਹਾਂ ਤੇ ਇੱਥੇ ਆਪਾਂ ਆਈਸ਼ਰ ਕੰਪਨੀ ਦਾ CPCP 4+ generator ਲੈ ਕੇ ਆਏ ਹੋਏ ਹਾਂ, ਜਿਹਦੇ ਵਿੱਚ ਜਿਹੜਾ ਇੰਜਨ ਦੇਖ ਰਹੇ ਹੋ, ਇਹ ਸਵੀਡਨ ਦੀ ਟੈਕਨੋਲੋਜੀ ਵੋਲਵੋ ਕੰਪਨੀ ਦੀ, ਔਰ ਵਿਦਇਨ ਇੰਡੀਆ ਜਿਹੜਾ ਆਈਸ਼ਰ ਕੰਪਨੀ ਦਾ ਜੁਆਇੰਟ ਵੈਂਚਰ ਉਹ ਵੋਲਵੋ ਕੰਪਨੀ ਦੇ ਨਾਲ ਹੈ। ਔਰ ਇਹ ਟੈਕਨੋਲੋਜੀ ਇੰਜਨ ਦੀ ਤੁਸੀਂ ਚੈੱਕ ਕਰੋਗੇ, ਵੋਲਵੋ ਕੰਪਨੀ ਦਾ ਇੰਜਨ ਹੈ ਇਹ। ਔਰ ਉਸ ਤੋਂ ਬਾਅਦ ਜਿਹੜਾ ਅਲਟਰਨੇਟਰ ਅਸੀਂ ਇਹਦੇ 'ਚ ਯੂਜ਼ ਕਰ ਰਹੇ ਹਾਂ, ਸਟੈਮਫੋਰਡ ਕੰਪਨੀ ਦਾ ਅਲਟਰਨੇਟਰ ਹੈ। ਉਸ ਤੋਂ ਜੇ ਆਪਾਂ ਗੱਲ ਕਰਦੇ ਹਾਂ ਕੈਨੋਪੀ ਤੋਂ, ਤੁਸੀਂ ਡਿਜ਼ਾਈਨ ਚੈੱਕ ਕਰੋ, ਬਹੁਤ ਅੱਛਾ ਡਿਜ਼ਾਈਨ ਹੈ। ਔਰ ਕੈਨੋਪੀ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹ ਕੈਨੋਪੀ 9 ਟੈਂਕ ਟਰੀਟਮੈਂਟ ਕੀਤੀ ਹੋਇਆ ਹੈ ਕੈਨੋਪੀ ਦਾ। ਔਰ 9 ਟੈਂਕ ਦਾ ਬੈਨੀਫਿਟ ਇਹ ਹੈ ਕਿ ਕੈਨੋਪੀ ਨੂੰ ਕਦੇ ਵੀ ਰਸਟ ਨਹੀਂ ਲੱਗਦੀ ਔਰ ਕੋਈ ਵੀ ਕਲਾਈਮੇਟ ਦਾ ਬੈਡ ਇਫੈਕਟ ਇਹਦੇ ਤੇ ਨਹੀਂ ਆਉਂਦਾ, ਨਾ ਹੀ ਕਦੇ ਇਹਦਾ ਕਲਰ ਸ਼ੇਡ ਹੁੰਦਾ। ਇੱਕ ਜੈਨਸੈਟ ਆਪਾਂ ਇਹ ਸਰ ਜਨਰੇਟਰ ਜਿਹੜਾ ਵੋਲਵੋ ਆਈਸ਼ਰ ਕੰਪਨੀ ਦਾ, ਇਹ 25 kV ਤੋਂ ਲੈ ਕੇ 160 kV ਤੱਕ ਇਹਦੀ ਰੇਟਿੰਗ ਹੈ। ਬਾਕੀ ਇਸ ਤੋਂ ਆਪਣੇ ਕੋਲ ਜਨਰੇਟਰ 4000 kV ਤੱਕ ਅਵੇਲੇਬਲ ਹੈ ਜੀ। ਸਰ, ਆਈਸ਼ਰ ਦੇਖੋ, ਵੋਲਵੋ ਨਾਮ ਹੀ ਬਹੁਤ ਹੈ, ਇੱਕ ਗਲੋਬਲ ਪ੍ਰੋਡਕਟ ਹੈ, ਵਰਲਡ ਦੇ ਵਿੱਚ ਸੈਕੰਡ ਨੰਬਰ ਤੇ ਇਸ ਦੀ ਟੈਕਨੋਲੋਜੀ ਆਉਂਦੀ ਹੈ। ਜਿਹੜੇ ਇੰਜਨ ਦੀ ਪਰਫਾਰਮੈਂਸ, ਇੰਜਨ ਦੀ ਡਿਊਰੇਬਿਲਟੀ, ਇੰਜਨ ਦੀ ਨੋਇਜ਼, ਉਹ ਸਰ ਸਾਡਾ ਕੰਪੀਟੀਸ਼ਨ ਨਹੀਂ ਹੈ ਕੋਈ ਵੀ ਇੱਥੇ। ਇੱਕ ਸਰ, ਇਹਦੀ 2 ਸਾਲ ਦੀ ਕੰਪਲੀਟ ਜਨਰੇਟਰ ਦੀ ਵਾਰੰਟੀ ਹੁੰਦੀ ਹੈ ਤੇ ਅੰਡਰ AMC ਅਸੀਂ ਇਸ ਦੀ ਵਾਰੰਟੀ ਜਿਹੜੀ ਐਕਸਟੈਂਡ ਆਉਣ ਵਾਲੇ 10 ਸਾਲ ਤੱਕ ਵੀ ਐਕਸਟੈਂਡਡ ਵਾਰੰਟੀ ਦੇਣੇ ਇਹਦੇ ਵਿੱਚ। ਇਹ ਸਰ ਵੋਲਵੋ ਆਈਸ਼ਰ ਜਿਹੜਾ 25 kV ਤੋਂ ਸਟਾਰਟ ਹੋ ਜਾਂਦਾ ਜੀ। ਹਾਂਜੀ।
ਕੰਪੀਟੀਸ਼ਨ ਬਹੁਤ ਆ ਮਾਰਕੀਟ ਦੇ ਵਿੱਚ, ਅਸੀਂ
ਨਹੀਂ।
ਉਹਨਾਂ ਨਾਲ ਵੱਖਰਾ ਹੈਗਾ।
ਦੇਖੋ, ਅਸੀਂ ਪ੍ਰੋਡਕਟ ਲੈ ਕੇ ਆਏ ਕੁਆਲਿਟੀ ਵਾਈਜ਼, ਕੁਆਲਿਟੀ ਵੀ ਬੈਟਰ ਮਿਲੇਗੀ ਤੇ ਪ੍ਰਾਈਸ ਵੀ ਬੈਟਰ ਮਿਲੇਗਾ। ਐਜ਼ ਅ OEM ਹੋਣ ਦੇ ਨਾਤੇ ਅਸੀਂ ਪ੍ਰਾਈਸ ਵੀ ਕਾਫੀ ਕੰਪੀਟੀਟਿਵ ਹੀ ਰੱਖੇ ਨੇ ਇਹਦੇ ਵਿੱਚ। ਇਹ ਸਰ ਜਿਹੜਾ ਮਾਡਲ ਇਸ ਟਾਈਮ ਡਿਸਪਲੇ ਹੈ, 45 kV generator ਹੈ ਜੀ ਇਹ। ਹਾਂਜੀ।
ਪ੍ਰਾਈਸ ਸਟਾਰਟ ਕਿੱਥੋਂ ਹੁੰਦਾ ਸਰ?
ਇਹ ਸਰ ਪ੍ਰਾਈਸ ਆਲਮੋਸਟ ਇਹਦਾ ਸਟਾਰਟ ਹੋ ਜਾਂਦੇ 5.5 ਲੱਖ ਪਲੱਸ GST ਤੋਂ ਸਟਾਰਟ ਹੋ ਜਾਂਦਾ ਜੀ। ਹਾਂਜੀ। ਅਗਰ 45 kV ਦੀ ਗੱਲ ਕਰਦੇ ਹਾਂ ਜੀ।
ਸਰ, ਕਿਹੜੀ ਕਿਹੜੀ ਇੰਡਸਟਰੀ ਦੇ ਵਿੱਚ ਵੀ ਇਹ ਲੱਗ ਸਕਦਾ ਹੈ?
ਸਰ, ਜਨਰੇਟਰ ਕੋਈ ਵੀ ਐਸੀ ਐਪਲੀਕੇਸ਼ਨ, ਤੁਸੀਂ ਹਰ ਇੱਕ ਐਪਲੀਕੇਸ਼ਨ ਤੇ ਯੂਜ਼ ਕਰ ਸਕਦੇ ਹੋ, ਚਾਹੇ ਉਹ ਹਸਪੀਟਲ ਹੈ, ਚਾਹੇ ਉਹ ਇੰਡਸਟਰੀ ਹੈ, ਚਾਹੇ ਰੈਜ਼ੀਡੈਂਸ਼ੀਅਲ ਹੈ, ਕਿਸੇ ਵੀ ਐਪਲੀਕੇਸ਼ਨ ਤੇ ਤੁਸੀਂ ਯੂਜ਼ ਕਰ ਸਕਦੇ ਹੋ।
ਕਿੰਨੇ ਸਾਲ ਹੋ ਗਏ ਇਸ ਕੰਮ ਨਾਲ ਜੁੜੇ ਹੋ?
ਸਰ, ਜੈਨਸੈਟ ਲਾਈਨ ਦੇ ਵਿੱਚ ਅਸੀਂ 1971 ਤੋਂ ਕੰਮ ਕਰ ਰਹੇ ਹਾਂ ਸਰ।
ਸਰ, ਇੱਕ ਤੁਸੀਂ ਦੂਸਰਾ ਮਾਡਲ ਲੈ ਕੇ ਆਏ ਜੀ, ਉਹ ਕਿਹੜਾ ਮਾਡਲ ਹੈਗਾ?
ਸਰ, ਉਹ 25 kV generator ਹੈ ਜੀ, ਔਰ ਇਹ ਮਾਡਲ ਅਸੀਂ ਸਪੈਸ਼ਲੀ ਕੁਆਲਿਟੀ ਨੂੰ ਦਰਸਾਉਂਦੇ ਹੋਏ ਅਸੀਂ ਇਹ ਜੈਨਸੈਟ ਰਨਿੰਗ ਦੇ ਵਿੱਚ ਵੀ ਲੈ ਕੇ ਆਏ। ਥੋੜ੍ਹਾ ਜਿਹਾ ਜਿਵੇਂ ਨੋਇਜ਼ ਪੋਲਿਊਸ਼ਨ ਆਪਾਂ ਗੱਲ ਕਰਦੇ ਹਾਂ, ARI department ਤੋਂ ਅਸੀਂ ਇਹ ਜੈਨਸੈਟ ਜਿਹੜਾ ਹੈਗਾ ਸਾਡਾ 69 dB ਪਾਸ ਹੋਇਆ। ਇਹ ਜੈਨਸੈਟ ਰਨਿੰਗ ਕੰਡੀਸ਼ਨ ਵਿੱਚ ਆਪ ਜੀ ਨੂੰ ਮੈਂ ਜਨਰੇਟਰ ਸਟਾਰਟ ਕਰਕੇ ਵੀ ਦਿਖਾ ਸਕਦਾ। ਜੈਨਸੈਟ ਦੀ ਪੂਰੀ ਸੇਫਟੀਜ਼ ਹੁੰਦੀਆਂ ਨੇ। ਇਨ ਕੇਸ ਜੈਨਸੈਟ ਦੇ ਵਿੱਚ ਕੁਝ ਵੀ ਇਸ਼ੂ ਆ ਜਾਂਦਾ ਤੇ ਜੈਨਸੈਟ ਤੋਂ ਬੰਦ ਹੋ ਜਾਂਦਾ ਸਰ, ਪ੍ਰੋਵਾਈਡਡ ਉਹਦਾ ਨੋਟ ਲਿਖਿਆ ਜਾਂਦਾ ਕਿ ਜੈਨਸੈਟ ਦੇ ਵਿੱਚ ਕੀ ਦਿੱਕਤ ਆਈ। ਇਹ ਕਦੇ ਵੀ ਜੈਨਸੈਟ ਨੂੰ ਖਰਾਬ ਨਹੀਂ ਹੋਣ ਦਿੰਦਾ। ਇਹ ਨਹੀਂ ਹੈ ਕਿ ਯਾਰ ਕਿ ਇਸ ਟਾਈਮ ਆਪਣੇ ਕੋਲ ਅਗਰ ਇੰਜਨ ਆਇਲ ਨਹੀਂ ਹੋਏਗਾ ਜਨਰੇਟਰ ਦੇ ਵਿੱਚ, ਤਾਂ ਇਹ ਨਹੀਂ ਕਿ ਆਪਣਾ ਜਨਰੇਟਰ ਖਰਾਬ ਹੋ ਜਾਏਗਾ। ਹਾਂਜੀ, ਉਹਦਾ ਸਿਗਨਲ ਆਏਗਾ, ਪ੍ਰੋਵਾਈਡਡ ਨੋਟ ਲਿਖਿਆ ਆਏਗਾ।
ਜੀ, ਤੇ ਇਹਨੂੰ ਰੱਖਣ ਦੇ ਲਈ ਕੀ ਸਾਵਧਾਨੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜਿਹੜਾ ਇਹਨੂੰ ਚਲਾਉਂਦਾ ਵਾ ਉਹਦੇ ਲਈ ਕੀ ਕੀ ਚੀਜ਼ਾਂ ਦੇਖਣੀਆਂ ਜ਼ਰੂਰੀ ਜਿਹੜਾ ਇਹਦਾ ਪੈਨਲ ਆ?
ਸਰ, ਜਨਰੇਟਰ ਦੇ ਵਿੱਚ ਸਿਰਫ ਤੁਸੀਂ ਸਟਾਰਟ ਕਰਨਾ, ਅਗਰ ਉਹਦੇ ਵਿੱਚ ਕੋਈ ਦਿੱਕਤ ਹੋਊਗੀ, ਜਨਰੇਟਰ ਖੁਦ ਤੁਹਾਨੂੰ ਦੱਸੇਗਾ। ਕੁਝ ਆਪਾਂ ਨੂੰ ਅੰਦਰ ਚੈੱਕ ਕਰਨ ਦੀ ਲੋੜ ਨਹੀਂ ਹੈ। ਹਾਂਜੀ।
ਤੇ ਸਰ, ਤੁਸੀਂ ਕਸਟਮਰ ਕੇਅਰ ਨੰਬਰ ਕਿਹੜਾ ਹੈਗਾ ਤੁਹਾਡਾ, ਕਿ ਜੇ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ ਉਹਦੇ ਹੱਲ ਲਈ ਕਿੰਨੇ ਘੰਟੇ ਦੇ ਵਿੱਚ ਜਿਹੜਾ ਇਹ ਪਹੁੰਚ ਜਾਂਦੇ ਹੋ ਅਗਲੇ?
ਸਰ ਦੇਖੋ, ਜਿੰਨਾ ਕੁ ਟਾਈਮ ਟਰਾਂਸਪੋਰਟ ਲਈ ਲੱਗਦਾ ਉਨਾ ਹੀ ਲੱਗਦਾ। ਸਾਡੀ ਟੀਮ ਜਿਹੜੀ ਸਾਡੇ ਕੋਲ ਹੈਗੀ ਹੈ, ਪੂਰੇ ਨਾਰਥ ਸਰਵਿਸ ਸੈਂਟਰ ਸਾਡੇ ਅਵੇਲੇਬਲ ਹੈ। ਇਹ ਸਰ ਇਹਦੇ ਅੰਦਰ ਪੈਰਾਮੀਟਰਸ ਹੁੰਦੇ ਨੇ ਕੁਝ ਕੂਲੈਂਟ ਚੈੱਕ ਕਰਨ ਦੇ ਲਈ। ਅੱਗੇ ਐਕਸਟਰਨਲ ਬੋਟਲ ਲੱਗੀ ਹੈ, ਕਦੇ ਵੀ ਰੇਡੀਏਟਰ ਦੇ ਵਿੱਚ ਨਹੀਂ ਚੈੱਕ ਕਰਨਾ, ਉਹ ਦੂਸਰੀ ਸਾਈਡ ਤੇ ਆਏਗੀ। ਉਹਦੇ ਵਿੱਚ ਕੀ ਹੈ ਕਿ ਤੁਸੀਂ ਕਦੇ ਵੀ ਰੇਡੀਏਟਰ ਦਾ ਕੈਪ ਨਹੀਂ ਓਪਨ ਕਰਨਾ, ਐਕਸਟਰਨਲ ਬੋਟਲ ਦੇ ਵਿੱਚ ਹੀ ਪਾਉਣਾ, ਔਰ ਉਹ ਵੀ ਕਦੇ ਜ਼ਰੂਰਤ ਹੀ ਨਹੀਂ ਪੈਂਦੀ ਹੈਗੀ। ਸਰ, ਮੇਨ ਕਾਰਨ ਹੈਗਾ ਕੁਆਲਿਟੀ। ਕੁਆਲਿਟੀ ਹੋ ਗਿਆ, ਉਸ ਤੋਂ ਬਾਅਦ ਸਾਡੀ ਰੇਂਜ ਵਧੀ ਹੈ। ਤਾਂ ਪਹਿਲੇ ਅਸੀਂ ਕੰਮ ਕਰ ਰਹੇ ਸਿਰਫ ਪੰਜਾਬ ਏਰੀਆ ਦੇ ਵਿੱਚ, ਰਾਈਟ now ਅਸੀਂ ਵੋਲਵੋ ਆਈਸ਼ਰ ਦੇ ਪੂਰੇ ਨਾਰਥ ਵਿੱਚ ਸਪਲਾਈ ਅਸੀਂ ਕਰ ਰਹੇ ਹਾਂ।